ਹਾਂਜੀ, ਸਾਰੇ ਦੋਸਤ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਦੋਸਤੋ, ਅੱਜ ਜਿਹੜਾ ਪੰਜਾਬ ਦੇ ਵਿੱਚ ਹਨਾ ਇੱਕ ਬਹੁਤ ਮੁੱਦਾ ਜਿਹੜਾ ਭਖਿਆ ਵੇ ਆ, ਜਾਂ ਲੋਕੀ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਆ ਵੀ ਜਿਹੜਾ ਕਿਸਾਨੀ ਅੰਦੋਲਨ ਆ ਉਹ ਫੇਲ ਹੋ ਚੁੱਕਿਆ। ਪਹਿਲੀ ਗੱਲ ਤਾਂ ਹਨਾ ਸਾਡੀ ਇਹੋ ਹੀ ਗਲਤ ਆ ਕਿ ਵੀ ਅਸੀਂ ਇਸ ਤਰ੍ਹਾਂ ਦੀਆਂ ਜਿਹੜੀਆਂ ਸਟੇਟਮੈਂਟਾਂ ਦੇ ਰਹੇ ਹਾਂ। ਬਾਕੀ ਦੂਜੀ ਵੱਡੀ ਗੱਲ ਜਿਹੜੀ ਅਸੀਂ ਮਜ਼ਾਕ ਉਡਾ ਰਹੇ ਹਾਂ, ਮਜ਼ਾਕ ਵੀ ਕਿਹਦਾ? ਖੁਦ ਜਿਹੜਾ ਸਾਡਾ ਕਿੱਤਾ, ਸਾਡੇ ਬਜ਼ੁਰਗ ਵੀ ਖੇਤੀ ਨਾਲ ਜੁੜੇ ਹੋਏ ਸੀ, ਸਾਡੇ ਮਾਪੇ ਵੀ। ਹੁਣ ਜੇਕਰ ਸਾਡੇ ਘਰ-ਬਾਰ ਵੀ ਚੱਲਦੇ ਆ ਤੇ ਖੇਤੀ ਸਿਰ ਤੇ ਚੱਲਦੇ ਆ। ਇਹ ਬੜੀ ਨਾ ਤਰਾਸਦੀ ਦੀ ਗੱਲ ਆ ਵੀ ਅਸੀਂ ਆਪਣੇ ਕਿੱਤੇ ਦੇ ਸੰਬੰਧਿਤ ਹੀ ਮਜ਼ਾਕ ਜਿਹਾ ਉਡਾ ਰਹੇ ਹਾਂ। ਹੋ ਸਕਦਾ ਕਿ ਕੁਝ ਬੰਦੇ ਗਲਤ ਵੀ ਵਿੱਚ ਐਂਟਰ ਹੋ ਜਾਂਦੇ ਹੋਣ। ਦੇਖੋ, ਜਦੋਂ ਕੋਈ ਵੀ ਇਦਾਂ ਦਾ ਮਾਹੌਲ ਬਣਦਾ, ਕੋਈ ਵੀ ਪ੍ਰੋਗਰਾਮ ਉਲੀਕੇ ਜਾਂਦੇ ਆ ਕੌਮਾਂ ਦੇ ਕਿੱਤਿਆਂ ਨੂੰ ਮੁੱਖ ਰੱਖ ਕੇ, ਠੀਕ ਹੈ, ਉੱਥੇ ਇੱਕ ਵੱਡੇ ਪੱਧਰ ਤੇ ਇਕੱਠ ਹੁੰਦੇ ਆ। ਉਹਨਾਂ ਦੇ ਵਿੱਚ ਮੰਨ ਲਓ ਸਾਰੇ ਤਰ੍ਹਾਂ ਦੇ ਲੋਕੀ ਵਿੱਚ ਐਡ ਹੋ ਜਾਂਦੇ ਆ। ਪਰ ਜੇਕਰ ਸਾਰਿਆਂ ਨੇ ਆਪਾਂ ਨੇ ਇਹ ਕਹਿ ਦੇਣਾ ਕਿ ਵੀ ਸਾਰੇ ਗਲਤ ਆ। ਹੁਣ ਕਈ ਵੀਰ ਇਹੋ ਜਿਹੇ ਸੀਗੇ, ਕਿਸਾਨ ਵੀਰ ਹਨਾ, ਜਿਨ੍ਹਾਂ ਨੇ ਆਪਣੇ ਟਰੈਕਟਰ ਟਰਾਲੀਆਂ ਵੀ ਉੱਥੇ ਖੜਾਏ। ਹੁਣ ਬਹੁਤ ਉਹਨਾਂ ਦਾ ਮਜ਼ਾਕ ਉਡਾਉਂਦੇ ਆ। ਇਹ ਬਹੁਤ ਸ਼ਰਮ ਦੀ ਗੱਲ ਆ ਆਪਾਂ ਨੂੰ, ਕਿਉਂਕਿ ਇਹ ਤਾਂ ਹੈ ਨਹੀਂ ਕਿ ਵੀ ਜਿਹੜੇ ਸਾਰਿਆਂ ਨੇ ਉੱਥੇ ਟਰੈਕਟਰ ਟਰਾਲੀਆਂ ਖੜਾਏ ਸੀਗੇ ਉਹ ਬਹੁਤ ਵੱਡੇ ਅਮੀਰ ਸੀਗੇ, ਉਹ ਹਜ਼ਾਰਾਂ ਏਕੜਾਂ ਦੇ ਮਾਲਕ ਸੀਗੇ। ਉਹ ਵੀ ਆਪਣੇ ਵਾਂਗੂ ਨਾਰਮਲ ਜਿਹੜੇ ਕਿਸਾਨ ਸੀਗੇ। ਉਹਨਾਂ ਨੂੰ ਅੱਜ ਕਿੰਨਾ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ, ਪਰ ਉਲਟਾ ਅਸੀਂ ਸਾਡੇ ਲੋਕੀ ਉਹਨਾਂ ਦਾ ਮਜ਼ਾਕ ਕਰ ਰਹੇ ਆ। ਇਹ ਕੋਈ ਵਧੀਆ ਗੱਲ ਨਹੀਂ ਹੈਗੀ, ਕਿਉਂਕਿ ਵੀ ਕਿਤੇ ਨਾ ਕਿਤੇ ਜਿਹੜਾ ਸਾਡਾ ਕਿੱਤਾ, ਜਿਹਦੇ ਨਾਲ ਸਾਡੇ ਪਰਿਵਾਰ ਜੁੜੇ ਹੋਏ ਆ, ਗੱਲ ਤੇ ਉਹਦੀ ਸੀ ਨਾ। ਹੁਣ ਆਪਾਂ ਇੱਥੇ ਕਿਸੇ ਇੱਕ ਬੰਦੇ ਦਾ ਨਾਮ ਨਾ ਲਈਏ, ਕਿਸੇ ਇੱਕ ਬੰਦੇ ਨੂੰ ਅਸੀਂ ਉਸ ਚੀਜ਼ ਦਾ ਸਿਹਰਾ ਨਾ ਦਈਏ ਜਾਂ ਉਹ ਤੇ ਦੋਸ਼ ਨਾ ਲਾਈਏ, ਫੇਰ ਕਿਹੜਾ ਅੰਦੋਲਨ ਖਤਮ ਹੋ ਜਾਣਗੇ? ਜੇਕਰ ਇਹ ਅੰਦੋਲਨ ਆਪਣਾ ਮੰਨ ਲਓ ਫੇਲ ਹੋ ਗਿਆ, ਕਿਸੇ ਨੂੰ ਵੀ ਆਪਾਂ ਇਸ ਚੀਜ਼ ਦਾ ਦੋਸ਼ ਦੇ ਦਾਂਗੇ, ਫਿਰ ਉਹਦੇ ਨਾਲ ਕੀ ਹੋ ਜੂ? ਇਹ ਚੀਜ਼ਾਂ ਦਾ ਅਸਲ 'ਚ ਰਿਜ਼ਲਟ ਨਾ ਸਾਨੂੰ ਹਲੇ ਨਹੀਂ ਮਿਲਦਾ। ਥੋੜਾ ਟਾਈਮ ਜਦੋਂ ਅੱਗੇ ਪਾਸ ਹੋ ਗਿਆ ਨਾ, ਦੋ ਸਾਲ, ਪੰਜ ਸਾਲ, ਦਸ ਸਾਲ, ਫਿਰ ਅੱਗੇ ਜਾ ਕੇ ਸਾਨੂੰ ਇਹ ਚੀਜ਼ ਦਾ ਜਿਹੜਾ ਰਿਜ਼ਲਟ ਮਿਲੂਗਾ। ਕਿਉਂਕਿ ਕਿਸੇ ਵੀ ਚੀਜ਼ ਨੂੰ ਬਦਨਾਮ ਕਰਨਾ ਹੋਵੇ, ਉਸ ਚੀਜ਼ ਦੇ ਨਾਲੋਂ ਤੋੜਨਾ ਹੋਵੇ, ਉਸ ਚੀਜ਼ ਦਾ ਨਾ ਪ੍ਰਚਾਰ ਜ਼ਰੂਰੀ ਆ। ਉਸ ਚੀਜ਼ ਦੇ ਬਾਰੇ ਨਾ ਉਲਟ ਪ੍ਰਚਾਰ ਕਰਵਾ ਦਿੰਦੀਆਂ ਏਜੰਸੀਆਂ। ਪਰ ਅਸੀਂ ਅਸੀਂ ਬੜਾ ਲਾਚੜ ਲਾਚੜ ਕੇ, ਆਪਾਂ ਸਾਰੇ ਲਾਚੜ ਕੇ ਉਸ ਚੀਜ਼ ਦਾ ਮਜ਼ਾਕ ਉਡਾਉਂਦੇ ਆ। ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਜਿਨ੍ਹਾਂ ਦੇ ਨਾਲ ਸਾਨੂੰ ਤੋੜਿਆ ਪਿਆ, ਪ੍ਰਚਾਰ ਹੀ ਹੈ। ਜਦੋਂ ਸਾਡੇ ਸਾਹਮਣੇ ਨਾ ਕਿਸੇ ਚੀਜ਼ ਨੂੰ ਕੋਈ ਬਦਨਾਮ ਕਰ ਦਿੰਦਾ, ਤਾਂ ਆਟੋਮੈਟਿਕ ਜਿਹੜੇ ਸਾਡਾ ਅਸੀਂ ਆਪਣਾ ਖੁਦ ਦਾ ਮਨ ਜਾਂ ਸਾਡੇ ਪਿੱਛੇ ਜਿਹੜੇ ਹੈ ਨਾ ਸਾਡੇ ਬੱਚੇ, ਆਉਣ ਵਾਲੀਆਂ ਜਨਰੇਸ਼ਨਾਂ, ਉਹਦੇ ਨਾਲ ਜੁੜਨ ਤੋਂ ਝਿਜਕਦੀਆਂ। ਸੱਚ ਕੁਝ ਹੋਰ ਹੁੰਦਾ, ਕਿਉਂਕਿ ਅਸੀਂ ਸਾਡੀ ਕਿਸਾਨੀ ਹੈ ਜਿਹੜੀ, ਉਹ ਸਾਡੀ ਜਿੰਦ ਜਾਨ ਆ ਪੰਜਾਬੀਆਂ ਦੀ। ਅਸਲ ਪੰਜਾਬ ਦਾ ਜਿਹੜਾ ਮੁੱਖ ਕਿੱਤਾ ਹੀ ਖੇਤੀ ਆ ਨਾ, ਫਿਰ ਖੇਤੀ ਦੇ ਸੰਬੰਧਿਤ ਹੀ ਇਹ ਮਸਲਾ ਸੀ। ਹੁਣ ਸਿਰਫ ਇਹਦਾ ਜੇਕਰ ਅਸੀਂ ਮਜ਼ਾਕ ਉਡਾਵਾਂਗੇ ਨਾ, ਤੇ ਸਾਡੇ ਬੱਚਿਆਂ ਤੇ ਜਿਹੜਾ ਇਸ ਦਾ ਅਸਰ ਹੈ ਬਹੁਤ ਉਲਟ ਪੈਣਾ। ਉਹ ਬੱਚੇ ਸੋਚਣਗੇ ਵੀ ਜਿਹੜੇ ਕਿਸਾਨ ਹੁੰਦੇ ਆ ਨਾ, ਕਿਸਾਨੀ ਨਾਲ, ਕਿਉਂਕਿ ਕਿਸਾਨੀ ਦੇ ਮਸਲੇ ਉੱਠਦੇ ਹੀ ਰਹਿਣੇ ਆ, ਸਮੇਂ-ਸਮੇਂ ਤੇ ਉੱਠਣਗੇ ਜ਼ਰੂਰ, ਹੁਣ ਕਿਹੜਾ ਦਬ ਗਏ, ਫੇਰ ਕਿਹੜਾ ਦਬ ਜਾਣਗੇ। ਉਸ ਸਮੇਂ ਨਾ ਬੱਚਿਆਂ ਦੇ ਜਿਹੜਾ ਦਿਮਾਗ ਦੇ ਵਿੱਚ ਇਹ ਚੀਜ਼ ਭਰ ਜਾਂਦੀ ਆ ਕਿ ਵੀ ਇਹ ਤੇ ਬਦਨਾਮ ਆ। ਜਿਵੇਂ ਕਿ ਸਾਡੇ ਸਾਹਮਣੇ ਪੇਸ਼ ਕੀਤਾ ਗਿਆ ਵੀ ਕਿਸਾਨ ਆ ਨਾ ਜਿਹੜਾ, ਉਹ ਅਨਪੜ੍ਹ ਹੁੰਦਾ, ਉਹਨਾਂ ਦੀ ਕੋਈ ਜ਼ਿੰਦਗੀ ਬਹੁਤੀ ਵਧੀਆ ਨਹੀਂ ਹੁੰਦੀ। ਇਹ ਸਾਰਾ ਕੁਝ ਪ੍ਰਚਾਰ ਦੇ ਉਲਟ ਆ। ਪ੍ਰਚਾਰ ਹੀ ਸਾਡੇ ਦਿਮਾਗ ਦੇ ਵਿੱਚ ਇਹ ਚੀਜ਼ ਭਰ ਰਿਹਾ, ਬਲਕਿ ਸੱਚਾਈ ਨਹੀਂ। ਕਿਉਂਕਿ ਹਰ ਇੱਕ ਜਿਹੜਾ ਬੰਦੇ ਦਾ ਪਰਪਸ ਆ ਹਨਾ, ਮਕਸਦ ਹੁੰਦਾ ਪੈਸਾ ਕਮਾਉਣਾ। ਤੇ ਜਿਸ ਕੋਲ ਅੱਜ ਜ਼ਮੀਨ ਹੈ ਨਾ, ਪੰਜ ਸੱਤ ਕਿੱਲੇ, ਦਸ ਕਿੱਲੇ ਜ਼ਮੀਨ ਆ, ਉਹ ਆਪਣਾ ਪਰਿਵਾਰ ਬਹੁਤ ਵਧੀਆ ਢੰਗ ਨਾਲ ਪਾਲ ਰਿਹਾ, ਪਾਲ ਸਕਦਾ ਹੈ ਤਰੀਕੇ ਨਾਲ। ਪਰ ਜਦੋਂ ਫਿਰ ਉਹਨਾਂ ਗਲਤ ਬੰਦਿਆਂ ਦੇ ਅੰਡਰ ਹੋ ਜਾਂਦਾ, ਉਹਨਾਂ ਦੇ ਪ੍ਰਚਾਰ ਦੇ, ਉਹਨਾਂ ਦੇ ਵਿਛਾਏ ਹੋਏ ਜਾਲਾਂ ਦੇ ਵਿੱਚ ਫਸ ਜਾਂਦੇ ਆ, ਫਿਰ ਉਹਨੂੰ ਲੱਗਦਾ ਕਿ ਵੀ ਇਹ ਕਿੱਤਾ ਵਧੀਆ ਨਹੀਂ ਹੈਗਾ। ਕਿਉਂਕਿ ਸੋਚਣ ਵਾਲੀ ਗੱਲ ਆ, ਜਿਹੜੇ ਲੋਕੀ ਸਾਡੇ ਬੱਚਿਆਂ ਨੂੰ, ਯੂਥ ਨੂੰ ਇੱਥੋਂ ਬਾਹਰ ਲਿਜਾ ਰਹੇ ਆ ਜਹਾਜ਼ਾਂ ਦੇ ਥਰੂ, ਪਰ ਉਹ ਆਪ ਇੱਥੇ ਬਾਏ ਰੋਡ ਆਉਣਾ ਚਾਹੁੰਦੇ ਆ। ਪਤਾ ਹੀ ਹੈ ਨਾ ਆਪਾਂ ਨੂੰ ਕਿਵੇਂ ਜਾਲ ਵਿਛ ਰਿਹਾ ਪੰਜਾਬ ਦੀ ਧਰਤੀ ਤੇ, ਜਿਹੜੇ ਰੋਡ ਬਣਨ ਜਾ ਰਹੇ ਆ, ਭਾਰਤ ਮਾਲਾ ਵਰਗੇ ਰੋਡ ਆ, ਜਿਨ੍ਹਾਂ ਦੇ ਵਿੱਚ ਹਜ਼ਾਰਾਂ ਲੱਖਾਂ ਏਕੜ ਜ਼ਮੀਨ ਆ ਰਹੀ ਆ।
ਤੇ ਜਿਹੜਾ ਜ਼ਮੀਨ ਦਾ ਰੇਟ ਉਹ ਕਿੰਨਾ ਅਪ ਹੋ ਰਿਹਾ। ਇਹਦੇ ਪਿੱਛੇ ਕੋਈ ਤੇ ਕਾਰਨ ਹੋਊਗਾ ਨਾ। ਪਰ ਸਾਡੇ ਸਾਹਮਣੇ ਸਾਡੇ ਸਾਹਮਣੇ ਉਸ ਕਿੱਤੇ ਨੂੰ ਬਦਨਾਮ ਕੀਤਾ ਜਾ ਰਿਹਾ। ਹੁਣ ਜਦੋਂ ਦੋਨੇ ਚੀਜ਼ਾਂ ਨੂੰ ਆਪਾਂ, ਤੁਸੀਂ ਆਪਣੇ ਦਿਮਾਗ ਦੇ ਵਿੱਚ ਨਾ ਇਸ ਚੀਜ਼ ਨੂੰ ਇਮੇਜਿਨ ਕਰਕੇ ਦੇਖੋ ਵੀ ਇੱਕ ਸਾਈਡ ਤੇ ਸਾਡੇ ਇੱਥੋਂ ਬਾਹਰ ਲਿਜਾਏ ਜਾ ਰਹੇ ਆ, ਸਾਡੇ ਇੱਥੋਂ ਦੇ ਜੰਮਪਲਾਂ ਨੂੰ, ਪਰ ਬਾਹਰਲੇ ਕੰਟਰੀ ਸਾਡੇ ਨਾਲ ਸੰਬੰਧ ਜੋੜ ਰਹੇ ਆ, ਰੋਡ ਬਾਏ ਰੋਡ ਸਾਡੇ ਨਾਲ ਉਹ ਸੰਬੰਧ ਜੋੜ ਰਹੇ ਆ। ਹੁਣ ਸਾਡੇ ਸਾਹਮਣੇ ਇੱਕ ਸਾਈਡ ਇਸ ਕਿੱਤੇ ਨੂੰ ਬਦਨਾਮ ਕੀਤਾ ਜਾ ਰਿਹਾ ਅੰਦੋਲਨਾਂ ਦੇ ਥਰੂ, ਵੀ ਅੰਦੋਲਨਾਂ ਦੇ ਵਿੱਚ ਇਦਾਂ ਦੇ ਲੋਕ ਹੈ, ਚੋਰ ਹੈ, ਠੱਗ, ਜੋ ਮਰਜ਼ੀ ਆ, ਪਰ ਗੱਲ ਤੇ ਸਾਡੀ ਕਿਸਾਨੀ ਦੀ ਸੀ ਨਾ। ਇਸ ਲਈ ਨਾ ਸਾਨੂੰ ਜਿਹੜੀ ਮੈਂ ਗੱਲ ਕਰਨੀ ਚਾਹੁੰਦਾ, ਅਸਲ ਗੱਲ ਕਿ ਵੀ ਸਾਨੂੰ ਨਾ ਆਪਣੇ ਜਿਹੜਾ ਪਿਤਾ ਪੁਰਖੀ ਕਿੱਤਾ, ਉਹਦੇ ਨਾਲ ਸੰਬੰਧਿਤ ਜੋ ਵੀ ਮਸਲਾ ਹੁੰਦਾ, ਉਹਦਾ ਆਪਾਂ ਮਜ਼ਾਕ ਨਾ ਉਡਾਓ। ਜੇ ਆਪਾਂ ਖੁਦ ਮਜ਼ਾਕ ਉਡਾਵਾਂਗੇ, ਸਾਡੇ ਬੱਚਿਆਂ ਦੇ ਦਿਮਾਗਾਂ ਦੇ ਵਿੱਚ ਨਾ ਉਸ ਦਾ ਅਸਰ ਗਲਤ ਜਾਊਗਾ। ਜਿਹੜੀ ਆਉਣ ਵਾਲੀ ਜਨਰੇਸ਼ਨ ਆ ਨਾ, ਉਹਨਾਂ ਦੇ ਮਨ ਕਮਜ਼ੋਰ ਹੋਣਗੇ। ਉਹ ਸੋਚਣਗੇ ਵੀ ਇਹ ਤੇ ਹਾਰ ਜਾਂਦੇ ਆ। ਬਲਕਿ ਪੰਜਾਬੀਆਂ ਦੇ ਹਨਾ, ਪੰਜਾਬੀਆਂ ਦੇ ਖੂਨ ਦੇ ਵਿੱਚ ਆ, ਸਾਨੂੰ ਸਾਡੇ ਗੁਰੂ ਸਾਹਿਬਾਂ ਤੋਂ ਇਹ ਚੀਜ਼ਾਂ ਮਿਲੀਆਂ, ਸਾਨੂੰ ਇਤਿਹਾਸ ਤੋਂ ਸਾਨੂੰ ਇਹ ਚੀਜ਼ਾਂ ਮਿਲੀਆਂ ਕਿ ਮੁਸੀਬਤਾਂ ਆਉਂਦੀਆਂ ਪਰ ਸਾਹਮਣਾ ਕਿਵੇਂ ਕਰਨਾ, ਕਿਵੇਂ ਜਿਹੜਾ ਸਾਡਾ ਵਿਰੋਧੀ ਆ ਉਹਦੇ ਚਾਲਾਂ ਨੂੰ ਸਮਝਣਾ ਤੇ ਫਿਰ ਅਸੀਂ ਅੱਗੇ ਵਧਣਾ। ਹੁਣ ਕਈ ਇਹੋ ਜਿਹੀਆਂ ਚੀਜ਼ਾਂ ਤੋਂ ਸਾਨੂੰ ਤੋੜਿਆ ਗਿਆ, ਦੇਸੀ ਘਿਓ ਦੇ ਨਾਲੋਂ ਤੋੜ ਕੇ ਡਾਲਡੇ ਦਾ ਪ੍ਰਚਾਰ ਤੋੜਤਾ ਨਾ ਪਿਓਰਟੀ ਦੇ ਨਾਲੋਂ, ਸਾਨੂੰ ਗੁਰਬਾਣੀ ਦੇ ਨਾਲੋਂ ਤੋੜ ਕੇ ਉਸ ਚੀਜ਼ ਨੂੰ ਸਾਡੇ ਸਾਹਮਣੇ ਬਦਨਾਮ ਕਰਦੇ ਆ। ਕੁਝ ਕੁ ਸ਼ਰਾਰਤੀ ਅਨਸਰ ਆਪਣੇ ਵਿੱਚ ਵਾੜ ਕੇ ਉਸ ਚੀਜ਼ ਨੂੰ ਬਦਨਾਮ ਕਰਦੇ ਆ। ਫਿਰ ਜਿਹੜਾ ਸਾਡਾ ਮਤਲਬ ਆਲਾ ਦੁਆਲਾ ਭਾਈਚਾਰਾ ਸਾਡੇ ਹਨਾ, ਜਿਹੜਾ ਉਸ ਵਰਗ ਦੇ ਵਿੱਚ ਲੋਕ ਹੁੰਦੇ ਆ, ਨੌਜਵਾਨ ਹੁੰਦੇ ਆ, ਬੱਚੇ ਹੁੰਦੇ ਆ, ਉਹਨਾਂ ਦੇ ਦਿਮਾਗ ਦੇ ਵਿੱਚ ਇਹ ਚੀਜ਼ ਭਰ ਜਾਂਦੀ ਆ ਵੀ ਇਹ ਇਹ ਜਿਹੜਾ ਵਰਗ ਆ ਨਾ, ਇਹ ਲੋਕੀ ਆ, ਇਹ ਚੰਗੇ ਨਹੀਂ ਹੈਗੇ। ਪਰ ਅਸਲ 'ਚ ਸੱਚਾਈ ਕੁਝ ਹੋਰ ਹੁੰਦੀ ਆ। ਆਪ ਖੁਦ ਅਸੀਂ ਉਹਦੇ ਵਿੱਚ ਖੋਜ ਨਹੀਂ ਕਰਦੇ। ਸਾਡੀ ਜਿਹੜੀ ਵੱਡੀ ਪ੍ਰੋਬਲਮ ਇਹ ਵੀ ਆ ਵੀ ਆਪਾਂ ਖੁਦ ਖੋਜ ਨਹੀਂ ਕਰਦੇ।
ਜੇਕਰ ਖੁਦ ਖੋਜਾਂਗੇ ਨਾ, ਆਪ ਖੁਦ ਪੜ੍ਹਾਂਗੇ, ਅਸੀਂ ਗੁਰਬਾਣੀ ਨੂੰ ਖੁਦ ਪੜ੍ਹਾਂਗੇ, ਤਾਂ ਉਹਦੇ ਵਿੱਚ ਗਲਤ ਕੁਝ ਵੀ ਨਹੀਂ ਲਿਖਿਆ ਹੋਇਆ। ਸਿਰਫ ਤੇ ਸਿਰਫ ਸਾਨੂੰ ਜੀਵਨ ਜਾਂਚ ਹੈ। ਇਸੇ ਤਰ੍ਹਾਂ ਜਿਵੇਂ ਕਿ ਨਾ ਵੀ ਪਿਓਰਟੀ ਦੇਸੀ ਘਿਓ ਦੇ ਨਾਲੋਂ ਤੋੜ ਕੇ ਡਾਲਡਾ ਹਨਾ, ਜਿਹੜੇ ਦਸੌਰੂ, ਮਤਲਬ ਜਿਹੜਾ ਮਸ਼ੀਨੀ ਆਰਟੀਫੀਸ਼ੀਅਲ ਹਨਾ ਤਰੀਕੇ ਦੇ ਨਾਲ ਤਿਆਰ ਕੀਤਾ ਜਾਂਦਾ ਡੁਪਲੀਕੇਟ, ਉਹ ਸਾਡੇ ਤੱਕ ਪਰੋਸਿਆ ਜਾਂਦਾ, ਉਸ ਚੀਜ਼ ਨੂੰ ਚੰਗਾ ਕਿਹਾ ਜਾਂਦਾ। ਤੇ ਫਿਰ ਹੁਣ ਆਪਾਂ ਜਿਹੜਾ ਹਸਪਤਾਲਾਂ ਦੇ ਵਿੱਚ ਹੀ ਜਾਵਾਂਗੇ ਨਾ, ਉਸ ਦੇ ਪਿੱਛੇ ਆਪਾਂ ਇਹ ਵੀ ਤਾਂ ਵੇਖੋ ਨਾ, ਜੇਕਰ ਅਸੀਂ ਚੰਗੀ ਚੀਜ਼ ਸਾਨੂੰ ਕਿਹਾ ਜਾਂਦਾ ਕਿ ਵੀ ਇਸ ਚੀਜ਼ ਨੂੰ ਤੁਸੀਂ ਨਹੀਂ ਖਾਣਾ, ਤੇ ਫਿਰ ਉਸ ਤੋਂ ਬਾਅਦ ਅਸੀਂ ਜਿਹੜਾ ਸਾਡੇ ਸਾਹਮਣੇ ਉਹ ਪੇਸ਼ ਕਰਦੇ ਆ, ਜਿਹੜਾ ਅਸੀਂ ਖਾਂਦੇ ਆ, ਉਹ ਖਾ ਕੇ ਅਸੀਂ ਜਾ ਕਿੱਥੇ ਰਹੇ ਆ, ਇਹ ਵੀ ਤਾਂ ਸੋਚਣਾ ਬਣਦਾ ਨਾ। ਇਸ ਲਈ ਨਾ ਵੀਰੋ, ਸਾਨੂੰ ਸਾਡੇ ਕਿੱਤੇ ਦੇ ਸੰਬੰਧਿਤ ਜਿਹੜੀ ਚੀਜ਼ ਸਾਡੇ ਸਾਹਮਣੇ ਪੇਸ਼ ਕੀਤੀ ਜਾਂਦੀ ਹੈ ਨਾ, ਉਸ ਚੀਜ਼ ਨੂੰ ਇੰਨੀ ਜਲਦੀ ਨਾ ਤੁਸੀਂ ਉਹ ਤੇ ਆਪਾਂ ਫੈਸਲਾ ਲਿਆ ਕਰੀਏ। ਕੋਈ ਗੱਲ ਨਹੀਂ ਹੈ, ਕੁਝ ਗਲਤ ਬੰਦੇ ਵਿੱਚ ਜੇਕਰ ਐਡ ਹੋ ਵੀ ਜਾਂਦੇ ਆ ਜਾਂ ਕਰ ਕਿਸੇ ਕਾਰਨਾਂ ਕਰਕੇ ਕੋਈ ਮਸਲਾ ਬਣਦਾ ਹੈ, ਉਸ ਚੀਜ਼ ਨੂੰ ਆਪਣਾ ਮਜ਼ਾਕ ਨਾ ਬਣਾਓ, ਕਿਉਂਕਿ ਆਪਾਂ ਵੀ ਉਸੇ ਨਾਲ ਜੁੜੇ ਹੋਏ ਆ। ਹੁਣ ਜਿੰਨਾ ਵੀਰਾਂ ਦੇ ਨਾ ਟਰੈਕਟਰ ਟਰਾਲੀਆਂ ਉੱਥੇ ਖੜੇ, ਉਹਨਾਂ ਦੇ ਰੋਲੇ ਹੈ ਨਾ, ਹੁਣ ਉਹਨਾਂ ਨੂੰ ਲੋਕੀ ਬਹੁਤ ਮਜ਼ਾਕ ਕਰਦੇ ਆ ਵੀ ਵੱਡੇ ਆਏ ਸੀਗੇ ਅੰਦੋਲਨਕਾਰੀ, ਵੱਡੇ ਆਏ ਸੀਗੇ ਹੱਕ ਲੈਣ ਵਾਲੇ। ਪਰ ਇੱਕ ਚੀਜ਼ ਤਾਂ ਸੋਚੋ ਨਾ, ਉਹਨਾਂ ਦਾ ਵੀ ਤੇ ਮਤਲਬ ਦਿਲ ਲੋੜੀਦਾ, ਜਿਨ੍ਹਾਂ ਨੇ ਆਪਣੇ ਹਨਾ ਸੰਦ ਉੱਥੇ ਇੰਨਾ ਇੰਨਾ ਟਾਈਮ ਤੋੜੇ ਆ। ਸਾਰੇ ਥੋੜੀ ਬੁਰੇ ਹੋ ਸਕਦੇ ਆ, ਕੁਝ ਗਿਣਤੀ ਦੇ ਬੰਦੇ ਕਹਿ ਸਕਦੇ ਆ, ਸਾਰੇ ਥੋੜੀ ਮਾੜੇ ਆ। ਉਹਨਾਂ ਨੂੰ ਹੌਸਲਾ ਦਿਓ, ਫੇਰ ਕਿਹੜਾ ਮੁਸੀਬਤਾਂ ਆਉਣੋਂ ਹਟ ਜਾਣਗੀਆਂ। ਜੇਕਰ ਆਪਾਂ ਉਹਨਾਂ ਨੂੰ ਹੌਸਲਾ ਦੇਵਾਂਗੇ ਨਾ, ਫਿਰ ਉਹ ਅੱਗੇ ਵੀ ਜੁੜਨਗੇ। ਅੱਜ ਉਹਨਾਂ ਦਾ ਨੁਕਸਾਨ ਨਾ ਭੁੱਲ ਜਾਣਗੇ। ਜੇਕਰ ਅੱਜ ਉਹਨਾਂ ਦਾ ਮਜ਼ਾਕ ਉਡਾਵਾਂਗੇ ਤੇ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਨਾ ਉਹ ਯਾਦ ਰੱਖਣਗੇ। ਉਹ ਕਦੇ ਵੀ ਆਪ ਵੀ ਨਹੀਂ ਖੁਦ ਅੱਗੇ ਆਉਣਗੇ ਤੇ ਆਪਣੇ ਬੱਚਿਆਂ ਨੂੰ ਵੀ ਨਹੀਂ ਆਉਣ ਦੇਣਗੇ। ਫਿਰ ਨੁਕਸਾਨ ਆਪਣਾ ਹੀ ਹੋਊਗਾ ਨਾ, ਆਪਣਾ ਹੋਊ, ਆਪਣੇ ਕਿੱਤੇ ਦਾ ਹੋਊਗਾ। ਇਸ ਲਈ ਨਾ ਬਹੁਤ ਗੰਭੀਰਤਾ ਨਾਲ ਤੁਸੀਂ ਇਸ ਵਿਸ਼ੇ ਤੇ ਸੋਚਿਓ। ਜਲਦੀ ਕੋਈ ਨਹੀਂ ਹੈ, ਆਪਾਂ ਨੂੰ ਪਤਾ ਹੀ ਹੈ ਹਨਾ ਕਿ ਵੀ ਜੋ ਪੰਜਾਬ ਦੇ ਵਿੱਚ ਚੱਲ ਰਿਹਾ। ਪਰ ਇੱਕ ਚੀਜ਼ ਸੋਚ ਲਿਓ ਵੀ ਜਿਹੜੀ ਚੀਜ਼ ਦਾ ਆਪਾਂ ਮਜ਼ਾਕ ਉਡਾਵਾਂਗੇ ਨਾ, ਉਹਦੇ ਨਾਲੋਂ ਸਾਡੇ ਬੱਚੇ ਜ਼ਰੂਰ ਟੁੱਟਣਗੇ। ਗਲਤ ਠੀਕ ਹੋਣਾ ਅਲੱਗ ਚੀਜ਼ ਆ, ਪਰ ਜੋ ਸਾਡੇ ਸਾਹਮਣੇ ਨਾ ਉਸ ਚੀਜ਼ ਨੂੰ ਪ੍ਰਚਾਰਿਆ ਉਲਟ ਜਾਂਦਾ ਹੈ, ਉਹ ਅਲੱਗ ਚੀਜ਼ ਆ। ਦੋਨੋਂ ਅਲੱਗ-ਅਲੱਗ ਚੀਜ਼ਾਂ। ਇਸ ਲਈ ਨਾ ਆਪਾਂ ਸਮਝ ਨਾਲ ਚੱਲੀਏ ਕਿ ਵੀ ਜੋ ਸਾਡੇ ਸਾਹਮਣੇ ਨਾ ਸਾਨੂੰ ਕੋਈ ਬਦਨਾਮ ਕਰਦਾ, ਸਾਡੇ ਕਿੱਤੇ ਨੂੰ ਬਦਨਾਮ ਕਰਦਾ, ਹਨਾ, ਸਾਡੇ ਕਿੱਤੇ ਦੇ ਮਸਲੇ ਨੂੰ ਬਦਨਾਮ ਕਰਦਾ, ਉਹਨੂੰ ਤੁਸੀਂ ਹੁਲਾਰਾ ਨਾ ਦਿਓ, ਉਸ ਨੂੰ ਦਬਾਉਣ ਦੀ ਕੋਸ਼ਿਸ਼ ਕਰੋ। ਫਿਰ ਨਾ ਸਾਡਾ ਜਿਹੜਾ ਵੀ ਆਉਣ ਵਾਲਾ ਸਮਾਂ ਹੈ, ਉਹ ਸਹੀ ਗੁਜ਼ਰੇਗਾ, ਅਸੀਂ ਸਹੀ ਦਿਸ਼ਾ ਵੱਲ ਜਾ ਸਕਦੇ ਹਾਂ ਫਿਰ। ਠੀਕ ਹੈ ਦੋਸਤੋ, ਧੰਨਵਾਦ।